ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਖਾਸ ਸ਼ਹਿਰ ਪੱਟੀ, ਤਹਿਸੀਲ ਪੱਟੀ ਆ ਦੋਸਤੋ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਇੱਕ ਬਿਲਕੁਲ ਘਰੇਲੂ ਪਸ਼ੂਆਂ ਦੇ ਵਿੱਚੋਂ ਦੋਸਤੋ ਇੱਕ ਤੁਹਾਨੂੰ ਜਿਹੜੀ ਇੱਕ ਮੱਝ ਦਿਖਾ ਦਾਂਗੇ, ਬਿਲਕੁਲ ਤਾਜ਼ੀ ਸੂਣੀ ਸਵਾਉਣੀ ਆ, ਹਜੇ ਗੱਭਣ ਆ, ਬਿਲਕੁਲ ਤਿਆਰੀ ਦੇ ਵਿੱਚ ਆ। ਦਿਨ ਪੁੱਛ ਲਵਾਂਗੇ ਕਿੰਨੇ ਦਿਨ ਬਾਕੀ ਆ ਸੂਣ ਦੇ ਵਿੱਚ। ਸੋ ਘੱਟੋ ਘੱਟ ਗਿਆਰਾਂ ਬਾਰਾਂ ਬਾਰਾਂ ਤੇਰਾਂ ਲੀਟਰ ਦਾ ਜਿਹੜਾ ਦੋਸਤੋ ਮਿਲਕ ਰਿਕਾਰਡ ਆ ਪਿਛਲੇ ਸੂਬੇ ਦਾ ਦੱਸਿਆ ਗਿਆ। ਸੋ ਪੂਰੀ ਗੱਲਬਾਤ ਕਰ ਲਾਂਗੇ। ਅੱਜ ਛੇ ਅਗਸਤ ਨੂੰ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਦੁਪਹਿਰ ਦੇ ਇੱਕ ਵਜੇ ਦਾ ਸਮਾਂ ਹੈਗਾ। ਫਿਲਹਾਲ ਸਮਾਂ ਆਪਾਂ ਨੋਟ ਕਰਾ ਦਿੰਦੇ ਹਾਂ। ਫਿਲਹਾਲ ਜਿਹੜਾ ਪਸ਼ੂ ਹੈ ਉਹ ਗੱਭਣ ਆ, ਠੀਕ ਹੈ ਜੀ। ਇੱਕ ਵਾਰੀ ਪੂਰੀ ਬਾਡੀ ਸਟਰਕਚਰ ਜਿਹੜਾ ਹੈਗਾ ਤੁਸੀਂ ਆ ਦੇਖ ਦੇਖ ਸਕਦੇ ਹੋ ਪਸ਼ੂ ਦਾ। ਸੋ ਮੱਝ ਆ, ਘਰੇਲੂ ਮੱਝ ਆ ਦੋਸਤੋ, ਠੀਕ ਆ, ਘਰ ਦੇ ਰਵੇ ਦੇ ਵਿੱਚੋਂ ਆ। ਸੋ ਬਾਕੀ ਜਿਸ ਵੀਰ ਨੂੰ ਪਸੰਦ ਆਊਗੀ ਆਪਦਾ ਹੱਕ ਸਮਝ ਕੇ ਤੁਸੀਂ ਟਿੱਪ ਕੇ ਤਸੱਲੀ ਕਰ ਲਿਓ, ਠੀਕ ਹੈ ਜੀ। ਚੌਂ ਥਾਂ ਦੀ ਤਸੱਲੀ ਕਰ ਲਿਓ, ਉਸ ਤੋਂ ਬਾਅਦ ਆਪਦੀ ਖਰੀਦ ਕਰ ਸਕਦੇ। ਆਓ ਕਰਦੇ ਹਾਂ ਗੱਲਬਾਤ ਭਾਜੀ ਹੋਰਾਂ ਨਾਲ, ਪੁੱਛ ਲੈਂਦੇ ਕੀ ਡਿਟੇਲ ਆ ਇਸ ਮੱਝ ਦੀ। ਸੋ ਰੇਟ ਭਾਅ ਪੜਤਾ ਦੋਸਤੋ ਇਸ ਵੀਡੀਓ ਦੇ ਵਿੱਚ ਦੱਸਿਆ ਜਾਊਗਾ, ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਹੋ। ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਬਹੁਤ ਵਧੀਆ, ਸੈੱਟ ਠੀਕ ਠਾਕ ਜੀ?
ਹਾਂ, ਚੜ੍ਹਦੀ ਕਲਾ ਜੀ, ਕਿਰਪਾ ਜੀ।
ਚਲੋ ਵਧੀਆ ਚਾਹੀਦੇ ਆ। ਅੱਛਾ ਭਾਜੀ, ਇਹ ਜਿਹੜੀ ਮੱਝ ਆ ਆਪਾਂ ਵੇਚਣ ਦੇ ਆ ਹੁਣ, ਇਹ ਹੈ ਘਰ ਦੀ ਹੈ?
ਹਾਂਜੀ ਹਾਂਜੀ। ਇਹ ਘਰ ਦੀ ਘਰ ਦੀ ਜੀ, ਘਰ ਦੀ ਕੱਟੀ, ਘਰ ਦੀ ਸ਼ੁਰੂ ਰਹੇ।
ਠੀਕ ਹੈ ਜੀ, ਘਰ ਦੀ ਜੰਮੀ ਪਲੀ ਕੱਟੀ ਸੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਹੁਣ ਸੂਬੇ ਕਿੰਨਵੇਂ ਸੂਣ ਜਾ ਰਹੀ?
ਇਹ ਤੀਜੇ ਸੂਏ ਸੂਣਾ ਇਹਨੇ ਹੁਣ।
ਤੀਜਾ ਸੂਆ, ਠੀਕ ਆ।
ਹੂੰ।
ਕੀ ਪਿਛਲੇ ਸੂਬਿਆਂ ਦਾ ਜੇਕਰ ਮਿਲਕ ਵੇਖੀਏ, ਘਰੇਲੂ ਘਰੇ ਹੱਥੀਂ ਚਵਾਇਆ
ਆ ਆਮ ਨੋਰਮਲ ਨੋਰਮਲ ਪੱਠਿਆਂ ਤੇ, ਨੋਰਮਲ ਖਲ ਤੇ ਬਾਰਾਂ ਕਿਲੋ ਦੁੱਧ ਅਸੀਂ ਚੋ ਲੈਂਦੇ ਰਹੇ ਜੀ।
ਬਾਰਾਂ ਕਿੱਲੋ, ਠੀਕ ਹੈ ਜੀ, ਠੀਕ ਆ।
ਹਾਂ, ਐ ਨੋਰਮਲ ਪੱਠਿਆਂ ਦੇ।
ਤੇ ਅੱਗੇ ਆਪਾਂ ਨੈਕਸਟ ਟਾਈਮ ਵੀ ਚਲੋ ਉਮੀਦ ਕਰ ਸਕਦੇ ਹਾਂ ਵੀ ਪਸ਼ੂ ਬਾਰਾਂ,
ਬਾਕੀ ਆਪਾਂ ਵੱਧ ਅੱਜ ਜਿਹੋ ਜਿਹਾ ਪਾਊਗਾ ਕੋਈ ਉਹੋ ਜਿਹਾ, ਇਹ ਚੌਦਾਂ ਤੋਂ ਨਹੀਂ ਜੀ ਮਰਦੀ ਦੁੱਧ।
ਮਤਲਬ ਕਿ ਜੋ ਅੱਜ ਤੱਕ ਆਪਾਂ ਦੇਖਿਆ ਉਹ ਬਾਰਾਂ ਹੈ। ਕੋਈ ਚੰਗੀ ਸੇਵਾ ਕਰ ਲੇ ਬਾਰਾਂ ਦਾ ਸਾਢੇ ਬਾਰਾਂ ਤੇਰਾਂ ਵੀ ਲੈ ਸਕਦਾ।
ਬਾਰਾਂ ਦੀ ਉਹ ਉਹ ਵਰਦੀ ਕਰ ਲਈ ਜੀ।
ਲਓ ਜੀ, ਥਣ ਲੇਵੇ ਦੀ ਦੋਸਤੋ ਬਹੁਤ ਜ਼ਿਆਦਾ ਸਾਫ਼ ਆ।
ਹਾਂ
ਬਾਕੀ ਫੇਸ ਕੁਆਲਿਟੀ, ਮੂੰਹ ਮੱਥਾ, ਸਿੰਗਾਂ ਦੀ ਬਣਤਰ ਆ ਤੁਸੀਂ ਦੇਖ ਸਕਦੇ ਹੋ। ਬਾਡੀ ਬਣਤਰ ਵੇਖ ਲਓ ਪੂਰੀ, ਪਿੱਠ ਪੁੜਾ ਵੇਖ ਲਓ, ਤੇ ਥਣ ਥੁਣ ਦੀ ਕੁਆਲਿਟੀ ਬਹੁਤ ਚੰਗੀ ਹੈ ਜੀ। ਆਹ ਦੇਖੋ, ਲਓ ਜੀ, ਠੀਕ ਆ। ਬਾਕੀ ਥਣ ਥੁਣ ਦਾ ਸਾਈਜ਼ ਕਾਫੀ ਚੰਗਾ। ਸੋ ਵੀਡੀਓ ਦੇ ਵਿੱਚ ਤੁਸੀਂ ਦੇਖ ਲਓ, ਠੀਕ ਹੈ, ਚਾਰੇ ਥਣ ਬਰਾਬਰ ਨੇ।
ਹਾਂ, ਸਹਿਜ ਹੈ ਬਰਾਬਰ।
ਤੇ ਜਿੱਦਾਂ ਥੋੜਾ ਨੀਲੀ ਦਾ ਪੱਖ ਪਸ਼ੂ ਰੱਖਦਾ ਦੋਸਤੋ, ਉਸ ਹਿਸਾਬ ਨਾਲ ਤੁਸੀਂ ਮਗਰਲੇ ਪੈਰ ਜਿਹੜੇ ਧੋਤੇ ਆ, ਹਾਲ ਮੱਥਾ ਬੱਲਾ। ਸੋ ਕੁਝ ਕੁ ਪਸ਼ੂਆਂ ਦੇ ਜਿਹੜੇ ਹੈਗੇ ਦੋਸਤੋ ਨਿਸ਼ਾਨ ਆ, ਕਰੈਕਟਰ, ਉਹ ਨੀਲੀ ਦੇ ਵਿੱਚ ਆ ਜਾਂਦੇ ਆ, ਠੀਕ ਆ। ਪਸ਼ੂ ਬਿਲਕੁਲ ਘਰ ਦੇ ਆ, ਜਿਹੜਾ ਵੀਰ ਖਰੀਦਦਾਰ ਆਊਗਾ ਤੁਸੀਂ ਦੇਖ ਸਕਦੇ ਹੋ, ਬਿਲਕੁਲ ਘਰੇਲੂ ਪਸ਼ੂ ਆ। ਨੀਲੀ ਦੇ ਵਿੱਚ ਪੈਂਦੇ ਪਸ਼ੂ ਹੋਰ ਵੀ ਜਿਹੜੇ ਘਰੇ ਹੈਗੇ ਰੱਖੇ ਹੋਏ।
ਸੋ ਬੈਕ ਸਾਈਡ ਤੋਂ ਵੇਖੀਏ ਤਾਂ ਚੌਰਸ ਲੇਵਾ, ਆਰਡਰ ਕੁਆਲਿਟੀ ਕਾਫੀ ਚੰਗੀ ਖਾਸੀ ਆ। ਸੋ ਇੱਕ ਵਾਰੀ ਮੇਰਾ ਵੀਰ ਵੀਡੀਓ ਨੂੰ ਤੁਸੀਂ ਐਂਡ ਤੱਕ ਇੱਕ ਜਾਂ ਦੋ ਵਾਰੀ ਜ਼ਰੂਰ ਦੇਖ ਲਿਓ, ਉਸ ਤੋਂ ਬਾਅਦ ਤੁਸੀਂ ਓਨਰ ਦੇ ਨਾਲ, ਮਾਲਕ ਦੇ ਨਾਲ ਜਿਹੜਾ ਸੰਪਰਕ ਕਰ ਲਿਓ, ਠੀਕ ਹੈ ਜੀ। ਤੇ ਤਿੱਪ ਕੇ ਤਸੱਲੀ ਕਰ ਸਕਦੇ ਆ ਕਿਉਂਕਿ ਪਸ਼ੂ ਹਜੇ ਗੱਭਣ ਆ। ਸੋ
ਗਰੰਟੀ ਵੀ ਦਿਆਂਗੇ ਨਾਲ ਥਣ ਦੀ, ਪਿੱਛੇ ਦੀ, ਸਾਰੂ ਗਰੰਟੀਆਂ ਦਿਆਂਗੇ ਜੀ।
ਕੋਈ ਭਾਰ ਪਿੱਛੇ ਕੋਈ ਥਣ ਦੀ ਹੈ ਨਾ ਜੀ।
ਸਭ ਥਣਾਂ ਦੀ ਗਰੰਟੀ ਦਿਆਂਗੇ, ਲਿਖ ਕੇ ਦਿਆਂਗੇ ਭਾਵੇਂ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਸਰਦਾਰ ਸਾਹਿਬ ਕਹਿੰਦੇ ਵੀ ਚਾਹੇ ਕੋਈ ਵੀਰ ਲਿਖਤੀ ਤੌਰ ਤੇ ਭਾਰ ਪਿੱਛੇ ਦੀ, ਮੇਨ ਜਿਹੜੀ ਹੁੰਦੀ ਦੋਸਤੋ ਗੱਭਣ ਪਸ਼ੂ ਦੀ ਭਾਰ ਪਿੱਛੇ ਦੀ ਹੁੰਦੀ ਹੈ ਪ੍ਰੋਬਲਮ, ਉਹਦੀ ਫੁੱਲ ਗਾਰੰਟੀ ਹੈ, ਠੀਕ ਹੈ ਜੀ, ਜਿਹੜਾ ਵੀਰ ਲੈ ਕੇ ਜਾਊਗਾ। ਤੇ ਥਣਾਂ ਦੀ ਤਿੱਪਣ ਦੇ ਵਿੱਚ ਕੋਈ ਵਾਧ ਘਾਟ, ਕੋਈ ਛਿੱਡੀ ਜਾਂ ਕਿਸੇ ਤਰ੍ਹਾਂ ਦਾ ਐ ਨਹੀਂ ਕੋਈ ਪ੍ਰੋਬਲਮ ਹੋਵੇ, ਉਹਦੀ ਵੀ ਜਿਹੜੀ ਦੋਸਤੋ ਪੂਰੀ ਗਾਰੰਟੀ ਆ। ਬਾਕੀ ਥਣ ਜਿਹੜਾ ਪੂਰਾ ਸਾਫ਼ ਆ ਤੇ ਪੂਰੀ ਜਿਹੜੀ ਦੋਸਤੋ ਵਜਨ ਵੱਟੇ ਵਾਲੀ ਜਿਹੜੀ ਇਹ ਮੱਝ ਤੁਹਾਡੇ ਸਾਹਮਣੇ, ਠੀਕ ਹੈ। ਤੇ ਇਹ ਮੱਝ ਇੱਕ ਜਿਹੜੀ ਦੋਸਤੋ ਘਰੇਲੂ ਵਿਕਾਊ ਸੀਗੀ। ਤੇ ਰੇਟ ਇਹਦਾ ਭਾਜੀ ਕਿੰਨਾ ਰਹੂਗਾ?
ਰੇਟ ਮੰਗਦੇ ਅਸੀਂ ਸੱਤਰ ਅੱਸੀ ਹਜ਼ਾਰ ਰੁਪਈਆ ਮੰਗਦੇ ਆ ਜੀ।
ਅੱਸੀ ਹਜ਼ਾਰ।
ਹਾਂਜੀ ਹਾਂਜੀ।
ਤੇ ਕੀ ਫਿਰ ਛੱਡ ਛੜਾ ਜੀ?
ਦੋ ਹਜ਼ਾਰ ਛੱਡ ਦਿਆਂਗੇ, ਅਠੱਤਰ ਦੀ ਦੇ ਦਿਆਂਗੇ ਜੀ।
ਨਹੀਂ ਹੋਰ ਕਰ ਦਈਏ ਜੀ ਥੱਲੇ
ਹੋਰ ਹੁਣ ਤੁਸੀਂ ਵੇਖ ਲਓ ਜੋ ਕਰਨਾ ਜੀ, ਅਸੀਂ ਤਾਂ ਇਹਨੂੰ ਦੇ ਦਿਆਂਗੇ।
ਤਿੰਨ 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 ਹਜ਼ਾਰ ਹੋਰ ਕਰ ਦਈਏ ਜੀ, ਪਝੱਤਰ ਦੀ ਹੋ ਜੇ।
ਪਝੱਤਰ 'ਚ ਫਿਰ ਇਹੋ ਜਿਹਾ ਲੈਣ ਦੇਣੀ ਆ ਬਸ, ਫਿਰ ਹੋਰ ਨਾ ਕੋਈ ਆਖੇ ਵੀਰ ਵੀ ਸਾਨੂੰ ਉਹ ਆਹ ਵਾ, ਉਹਦੀ ਝਾਕ ਨਾ ਰੱਖੇ ਏਡੀ।
ਅੱਛਾ ਅੱਛਾ, ਚਲ ਕੋਈ ਦੂਰੋਂ ਨੇੜਿਓਂ ਜੇ ਆਉਂਦਾ ਵੀ ਕੋਈ ਰਸਾ ਛੜਾਈ ਕਰ ਦਿਓ ਜੀ।
ਉਹ ਚਲੋ ਉਹ ਤਾਂ ਹੋ ਹੀ ਜਾਂਦਾ ਜੀ, ਐਡੀ ਕਿਹੜੀ ਗੱਲ ਹੁੰਦੀ ਹੈ ਜੀ।
ਬਿਲਕੁਲ ਬਿਲਕੁਲ।
ਹਾਂ ਜੀ।
ਪਝੱਤਰ ਹਜ਼ਾਰ ਦੀ ਭਰਾਵੋ ਲੈ ਦੇ ਹੋ ਜੂਗੀ, ਠੀਕ ਆ। ਤੇ ਡਿਮਾਂਡ ਵੈਸੇ ਅੱਸੀ ਸੀਗੀ, ਅਠੱਤਰ ਪਈ ਕਹਿੰਦੇ ਸੀ, ਪਰ ਪਝੱਤਰ ਹਜ਼ਾਰ ਦੀ ਜਿਹੜੀ ਲਾਸਟ ਲੈ ਦੇ ਆ, ਉਹਦੇ 'ਚ ਕੋਈ ਰੱਸਾ ਛੜਾਈ ਆ ਮਾੜਾ ਮੋੜ ਜਿਹੜਾ ਦੋਸਤੋ ਉਹ ਮੌਕੇ ਤੇ ਹੋ ਜਾਊਗਾ, ਠੀਕ ਆ। ਸੋ ਮੱਝ ਚੰਗੀ ਆ ਦੋਸਤੋ, ਜਿਹੜੇ ਵੀਰ ਨੇ ਘਰੇ ਘਰੇਲੂ ਰੱਖਣੀ ਆ ਤੇ ਘਰੋਂ ਖਾਸ ਤੌਰ ਤੇ ਪਸ਼ੂ ਤੁਸੀਂ ਖਰੀਦ ਕੇ ਲੈ ਕੇ ਜਾਓਗੇ, ਠੀਕ ਆ। ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ, ਇਹ ਵੀ ਜ਼ਰੂਰ ਆਪਾਂ ਨਾਲ ਨੋਟ ਕਰਾ ਦਿੰਦੇ ਆ, ਠੀਕ ਹੈ। ਸੋ ਚੰਗੇ ਥਣ ਦੇ ਦੀ ਆ। ਤੇ ਬੋਲ ਗਏ ਨੰਬਰ ਜੀ?
ਹਾਂਜੀ, ਸਤਾਨਵੇਂ ਅੱਠ ਸੌ ਚਾਰ ਤੇਤੀ ਛੇ ਤੇਤੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਇਹ ਦੋਸਤੋ ਨੰਬਰ ਨੇ, ਮੈਂ ਭਾਜੀ ਹੋਰਾਂ ਦੇ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦਿੰਦੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ। ਸੋ ਖਾਸ ਵਿਜ਼ਿਟ ਜਿਹੜੀ ਆ ਦੋਸਤੋ ਇੱਕ ਵਾਰੀ ਫੇਰ ਦੱਸ ਦਈਏ, ਪੱਟੀ ਸ਼ਹਿਰ ਤੁਹਾਨੂੰ ਵਿਜ਼ਿਟ ਕਰਨੀ ਪੈਣੀ ਆ। ਖਾਸ ਪੱਟੀ ਸ਼ਹਿਰ ਵਿਜ਼ਿਟ ਕਰਕੇ ਏਰੀਆ ਹੋਰ ਮੇਨ ਜਿਹੜਾ ਐਡਰੈਸ ਜਿਹੜਾ ਉਹ ਜ਼ਰੂਰ ਨੋਟ ਕਨਫਰਮ ਕਰਾ ਦੇਵੇ।
ਉਹ ਬਸ ਕੰਨਿਆ ਸਕੂਲ ਆ ਕੇ ਫੋਨ ਕਰ ਲਓ, ਕੰਨਿਆ ਸਕੂਲ ਮਸ਼ਹੂਰ ਆ, ਲਾਲਜੀਤ ਭੁੱਲਰ ਦੀ ਕੋਠੀ ਦੇ, ਟਰਾਂਸਪੋਰਟ ਮੰਤਰੀ ਦੇ ਘਰ ਦੇ ਲਾਗੇ ਜੀ ਸਾਰੀ ਰਿਹਾਇਸ਼ ਹੈ ਜੀ।
ਕੰਨਿਆ ਸਕੂਲ, ਬਿਲਕੁਲ ਬਿਲਕੁਲ ਬਿਲਕੁਲ। ਸਰਦਾਰ ਲਾਲਜੀਤ ਸਿੰਘ ਭੁੱਲਰ ਟਰਾਂਸਪੋਰਟ ਮੰਤਰੀ ਦੋਸਤੋ, ਬਿਲਕੁਲ ਨਾਲ ਕੰਨਿਆ ਸਕੂਲ ਹੈਗਾ। ਕੰਨਿਆ ਸਕੂਲ ਆਣ ਕੇ ਕੋਈ ਵੀਰ ਕਾਲ ਕਰ ਲੇ, ਠੀਕ ਹੈ ਜੀ। ਲੋਕੇਸ਼ਨ ਮੇਨ ਜਿਹੜੀ ਇਹ ਹੈਗੀ ਆ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।